ਅੱਜ ਦਾ ਦਿਨ ਬਿਲਕੁਲ ਹੀ ਸੁਸਤ ਮੂਡ ਵਿੱਚ ਸ਼ੁਰੂ ਹੋਇਆ। ਅਲਾਰਮ ਵੱਜਿਆ ਪਰ ਉੱਠਣ ਦਾ ਬਿਲਕੁਲ ਵੀ ਮਨ ਨਹੀਂ ਸੀ। ਉੱਠ ਕੇ ਦੇਖਿਆ ਕਿ ਮੰਮੀ ਸਵੇਰੇ ਸਵੇਰੇ ਸੇਮੀਆਂ ਭੁੰਨ ਰਹੇ ਸੀਗੇ, ਜਿਹਦਾ ਰੀਜ਼ਨ ਮੈਂ ਤੁਹਾਨੂੰ ਕੱਲ੍ਹ ਵਾਲੇ ਵਲੌਗ 'ਚ ਦੱਸੂੰਗੀ। ਕੱਲ੍ਹ ਵਾਲਾ ਵਲੌਗ ਦੇਖਣਾ ਨਾ ਭੁੱਲਿਓ। ਫਿਰ ਮੈਂ ਸੋਚਿਆ ਚਲੋ ਮੈਂ ਵੀ ਕੋਈ ਨਾ ਕੋਈ ਕੰਮ ਕਰਵਾ ਦਿੰਦੀ ਹਾਂ। ਪਰਾਤ ਚੱਕੀ, ਆਟਾ ਛਾਨਣਾ ਸ਼ੁਰੂ ਕੀਤਾ, ਬਟ ਆਟਾ ਗੁੰਨਣ ਦਾ ਬਿਲਕੁਲ ਮਨ ਨਹੀਂ ਸੀਗਾ। ਮੈਂ ਘਰਦਿਆਂ 'ਤੇ ਛੱਡ ਦਿੱਤਾ, ਮੈਂ ਕਿਹਾ ਮੰਮੀ ਤੁਸੀਂ ਹੀ ਗੁੰਨ ਦਿਓ। ਸਾਰਾ ਦਿਨ ਅੱਜ ਲੋ ਹੀ ਫੀਲ ਹੁੰਦਾ ਰਿਹਾ, ਕੋਈ ਫਾਇਦਾ ਨਹੀਂ ਹੋਇਆ, ਸਾਰਾ ਦਿਨ ਬੇਕਾਰ ਕੀਤਾ ਨੈਗੇਟਿਵ ਗੱਲਾਂ ਸੋਚ ਸੋਚ ਕੇ। ਬਟ ਫਿਰ ਸ਼ਾਮ ਦੀ ਚਾਹ ਬਣਾਉਂਦੇ ਟਾਈਮ ਸੋਚਿਆ ਕਿ ਨਹੀਂ, ਆਪਣੇ ਆਪ ਨੂੰ ਸਹੀ ਕਰਦੇ ਹਾਂ, ਪੋਜ਼ੀਟਿਵ ਗੱਲਾਂ ਸੋਚਦੇ ਹਾਂ, ਕੁਝ ਅਜਿਹੀਆਂ ਸੋਚਾਂ ਜੋ ਸਾਨੂੰ ਉਹਨਾਂ ਦਿਨਾਂ ਵਿੱਚ ਹੌਸਲਾ ਦਿੰਦੀਆਂ ਜਦੋਂ ਸਾਰਾ ਕੁਝ ਥੱਕਿਆ ਥਕਾਇਆ ਫੀਲ ਹੁੰਦਾ, ਜਿੱਦਾਂ ਕਿ ਅੱਜ ਮੈਨੂੰ ਬਹੁਤ ਜ਼ਿਆਦਾ ਥੱਕਿਆ ਥਕਾਇਆ ਫੀਲ ਹੋ ਰਿਹਾ ਸੀਗਾ। ਕਈ ਵਾਰ ਜ਼ਿੰਦਗੀ ਵਿੱਚ ਵਕਤ ਐਸਾ ਆਉਂਦਾ ਕਿ ਲੱਗਦਾ ਹੈ ਸਾਰੇ ਰਸਤੇ ਬੰਦ ਆ, ਮਨ ਕਰਦਾ ਹੈ ਛੱਡੀਏ ਸਭ ਕੁਝ। ਉਸ ਵੇਲੇ ਨੂੰ ਯਾਦ ਰੱਖੀਏ, ਤੁਸੀਂ ਜਿੱਥੇ ਹੋ ਉੱਥੇ ਤੱਕ ਆਉਣ ਲਈ ਵੀ ਤੁਸੀਂ ਬਹੁਤ ਕੁਛ ਜਿੱਤਿਆ ਹੈ। ਤੁਸੀਂ ਹਾਰੇ ਨਹੀਂ ਹੋ, ਤੁਸੀਂ ਥੱਕੇ ਹੋ, ਜਿੱਦਾਂ ਕਿ ਮੈਂ ਅੱਜ ਥੱਕੀ ਸੀਗੀ। ਥੱਕਣਾ ਜ਼ਰੂਰੀ ਹੁੰਦਾ ਹੈ। ਥੱਕਣਾ ਜ਼ਰੂਰੀ ਕਿਉਂ ਆ? ਕਿਉਂਕਿ ਉਹ ਇਸ ਗੱਲ ਨੂੰ ਸਾਬਿਤ ਕਰਦਾ ਕਿ ਤੁਸੀਂ ਕੋਸ਼ਿਸ਼ ਕਰ ਰਹੇ ਹੋ, ਅਤੇ ਕੋਸ਼ਿਸ਼ ਕਰਨ ਵਾਲਾ ਬੰਦਾ ਕਦੀ ਵੀ ਨਹੀਂ ਹਾਰਦਾ, ਕਿਉਂਕਿ ਉਸਦੇ ਨਾਲ ਪਰਮਾਤਮਾ ਹੁੰਦਾ ਹੈ ਅਤੇ ਪਰਮਾਤਮਾ ਆਪਣੇ ਬੱਚਿਆਂ ਨੂੰ ਕਦੀ ਵੀ ਹਾਰਨ ਨਹੀਂ ਦਿੰਦਾ। ਇੱਦਾਂ ਹੀ ਮੈਂ ਅੱਜ ਚਾਹ ਬਣਾਈ, ਨਾਲੇ ਘਰਦਿਆਂ ਨੂੰ ਪਿਲਾਈ, ਨਾਲੇ ਆਪ ਪੀਤੀ, ਨਾਲੇ ਆਪਣੇ ਪਰਮਾਤਮਾ ਨੂੰ ਯਾਦ ਕੀਤਾ। ਅਤੇ ਵਾਹਿਗੁਰੂ ਤੋਂ ਵੱਡਾ ਇਸ ਦੁਨੀਆ ਦੇ ਵਿੱਚ ਕੋਈ ਨਹੀਂ ਹੈਗਾ। ਆਪਣੇ ਰੱਬ ਨੂੰ ਯਾਦ ਰੱਖੋ ਅਤੇ ਬੁਰੀਆਂ ਗੱਲਾਂ ਨੂੰ ਦੂਰ ਰੱਖੋ, ਸਾਰਾ ਕੁਛ ਚੰਗਾ ਚੰਗਾ ਹੀ ਹੋਊਗਾ ਜੀ। ਮਿਲਦੇ ਹਾਂ ਕਿਸੇ ਨੈਕਸਟ ਵਲੌਗ ਦੇ ਵਿੱਚ। ਉਮੀਦ ਕਰਦੀ ਹਾਂ ਤੁਹਾਨੂੰ ਮੇਰਾ ਵਲੌਗ ਵਧੀਆ ਲੱਗਾ ਹੋਊਗਾ ਅਤੇ ਕੱਲ੍ਹ ਦਾ ਵਲੌਗ ਦੇਖਣਾ ਨਾ ਭੁੱਲਿਓ, ਬਹੁਤ ਹੀ ਜ਼ਿਆਦਾ ਵਧੀਆ ਹੋਊਗਾ। ਇੱਦਾਂ ਫਿਰ ਘਰਦਿਆਂ ਨੂੰ ਚਾਹ ਪਿਲਾਈ ਅਤੇ ਨਾਲ ਆਪ ਪੀਤੀ। ਬਾਏ ਬਾਏ ਜੀ, ਸਤਿ ਸ਼੍ਰੀ ਅਕਾਲ।